ਤੁਸੀਂ ਦੇਖ ਰਹੇ ਹੋ A P ਚੌਵੀ ਚੈਨਲ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਅਧੀਨ ਪੈਂਦੇ ਪਿੰਡ ਭਗੜਾਣਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ। ਪੇਸ਼ ਹੈ A P ਚੌਵੀ ਤੋਂ ਵਿਸ਼ੇਸ਼ ਰਿਪੋਰਟ। ਹਿੰਦ ਦੀ ਚਾਦਰ, ਧਰਮ ਤੇ ਮਜ਼ਲੂਮਾਂ ਦੇ ਰੱਖਿਅਕ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਪਾਤਸ਼ਾਹੀ ਨੌਵੀਂ ਦੇ ਗੁਰਦੁਆਰਾ ਸਾਹਿਬ ਭਗੜਾਣਾ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੀ ਆਰੰਭਤਾ ਮੌਕੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਸੁਖਵਿੰਦਰ ਸਿੰਘ ਵੱਲੋਂ ਸਰਬੱਤ ਦੇ ਭਲੇ ਲਈ ਕੀਤੀ ਅਰਦਾਸ ਤੋਂ ਉਪਰੰਤ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਥੇਦਾਰ ਜਸਮੇਰ ਸਿੰਘ ਬਲਸੂਆ ਵੱਲੋਂ ਗੁਰੂ ਸਾਹਿਬ ਦੇ ਪਾਵਨ ਸਰੂਪ ਨੂੰ ਫੁੱਲਾਂ ਨਾਲ ਸਜਾਇਆ ਸੁਨਹਿਰੀ ਪਾਲਕੀ ਵਿੱਚ ਸੁਸ਼ੋਭਿਤ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਫਤਿਹਗੜ੍ਹ ਸਾਹਿਬ ਦੇ incharge Jagdeep Singh Cheema, S G P C member Avtar Singh Ria, ਸਾਬਕਾ ਚੇਅਰਮੈਨ ਬਲਜੀਤ ਸਿੰਘ ਭੁੱਟਾ ਨੇ ਸੰਗਤਾਂ ਦੇ ਦਰਸ਼ਨ ਕੀਤੇ। ਸੰਗਤਾਂ ਵੱਲੋਂ ਗੁਰੂ ਸ਼ਬਦ ਕੀਰਤਨ ਗਾਇਨ ਦੌਰਾਨ ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਤੋਂ ਆਰੰਭ ਹੋ ਕੇ ਪਿੰਡ ਝਾਮਪੁਰ, ਭੂਆ ਖੇੜੀ, ਮਹਿਤਾਬਗੜ੍ਹ ਤੋਂ ਵਾਇਆ ਭਗੜਾਣਾ ਹੁੰਦਾ ਹੋਇਆ ਦਾਦੂ ਮਾਜਰਾ, ਬਡਾਲੀ ਮਾਈਕੀ ਤੋਂ ਭਗੜਾਣਾ ਪਾਤਸ਼ਾਹੀ ਨੌਵੇਂ ਗੁਰੂ ਕੇ ਮਹਿਲਾਂ ਗੁਰਦੁਆਰਾ ਸਾਹਿਬ ਵਿਖੇ ਸੰਪੂਰਨ ਹੋਇਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਥੇਦਾਰ ਜਸਮੇਰ ਸਿੰਘ ਬਲਸੂਹਾ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਐਸ ਜੀ ਪੀ ਸੀ ਤੇ ਸਮੂਹ ਨਗਰ ਅਤੇ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਪਾਤਸ਼ਾਹੀ ਨੌਵੀਂ ਦੇ ਸ਼ਹੀਦੀ ਗੁਰਪੁਰਬ ਦੇ ਸਬੰਧ ਵਿੱਚ ਇਹ ਸੈਂਤੀਵਾਂ ਨਗਰ ਕੀਰਤਨ ਸਜਾਇਆ ਗਿਆ। ਉਹਨਾਂ ਦੱਸਿਆ ਕਿ ਨਗਰ ਕੀਰਤਨ ਸਮੇਂ ਗੱਤਕਾ, ਬੈਂਡ ਪਾਰਟੀਆਂ, ਰਾਗੀ ਜਥੇ ਅਤੇ ਢਾਡੀ ਜਥਿਆਂ ਵੱਲੋਂ ਗੁਰੂ ਦੇ ਜਸ ਗਾਏ ਗਏ। ਸੰਗਤਾਂ ਦੀ ਸੇਵਾ ਲਈ ਪਿੰਡਾਂ ਅੰਦਰ ਥਾਂ-ਥਾਂ ਤੇ ਸੰਗਤਾਂ ਵੱਲੋਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹੋਏ ਲੰਗਰ ਲਗਾਏ ਗਏ। ਉਹਨਾਂ ਕਿਹਾ ਕਿ ਧਰਮ ਦੀ ਰੱਖਿਆ ਲਈ ਸ਼ਹਾਦਤ ਦੇ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸੰਸਾਰ ਅੰਦਰ ਵਿਲੱਖਣ ਇਤਿਹਾਸ ਦੀ ਸਿਰਜਣਾ ਕੀਤੀ ਅਤੇ ਉਹਨਾਂ ਸੰਗਤਾਂ ਨੂੰ ਗੁਰੂ ਦੇ ਦਿਖਾਏ ਮਾਰਗ ਤੇ ਚੱਲਣ ਲਈ ਵੀ ਪ੍ਰੇਰਣਾ ਕੀਤੀ। ਇਸ ਮੌਕੇ ਸਮੂਹ ਨਗਰ ਅਤੇ ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਸੰਗਤਾਂ ਹਾਜ਼ਰ ਸਨ।
ਅੱਜ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ। ਇਸ ਯਾਦ ਵਿੱਚ ਗੁਰਦੁਆਰਾ ਨੌਵੀਂ ਪਾਤਸ਼ਾਹੀ ਭਗੜਾਣਾ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਚੱਲਿਆ ਅਤੇ ਇਹ ਸੈਂਤੀਵਾਂ ਸਾਲ ਹੈ ਜਿਹੜਾ ਅਸੀਂ ਲਗਾਤਾਰ ਨਗਰ ਕੀਰਤਨ ਕੱਢ ਰਹੇ ਹਾਂ। ਸਾਹਿਬ ਸ੍ਰੀ ਗੁਰੂ ਸਾਹਿਬ ਨੂੰ ਹਿੰਦ ਦੀ ਚਾਦਰ ਨਾਲ ਜਾਣਿਆ ਜਾਂਦਾ ਹੈ, ਕਿਉਂਕਿ ਅਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣੂ ਹਾਂ ਕਿ ਜੇ ਅੱਜ ਸਾਡੇ ਤਿਲਕ ਲੱਗੇ ਹੋਏ ਹਨ, ਜੇ ਅੱਜ ਸਾਡੇ ਜਨੇਊ ਪਏ ਹੋਏ ਹਨ, ਤਾਂ ਉਹ ਸਿਰਫ ਗੁਰੂ ਸਾਹਿਬ ਦੀ ਮਿਹਰਬਾਨੀ ਨਾਲ ਹੈ। ਜੇ ਅੱਜ ਸਾਡੇ ਗੁਰੂ ਸਾਹਿਬ ਉਸ ਟਾਈਮ ਸਾਨੂੰ ਇਹ ਸਹਾਇਤਾ ਨਾ ਦਿੰਦੇ ਤਾਂ ਅੱਜ ਸਾਰੇ ਦੇ ਸਾਰੇ ਸੁੰਨਤਾਂ ਕਰਾਈ ਘੁੰਮ ਰਹੇ ਹੁੰਦੇ ਅਤੇ ਹਿੰਦ ਦੀ ਚਾਦਰ ਦੇ ਸਹਾਰੇ ਬਿਨਾਂ ਅਸੀਂ ਹਿੰਦੂ ਨਾ ਕਹਾਉਂਦੇ, ਸਾਰੇ ਦੇ ਸਾਰੇ ਮੁਸਲਮਾਨ ਹੋਏ ਹੁੰਦੇ। ਸੋ ਅਸੀਂ ਹਰ ਵਾਰ ਇਹਨਾਂ ਨੂੰ ਪੂਰਾ ਸਜਦਾ ਕਰਦੇ ਹਾਂ, ਪੂਰੇ ਸਿਰ ਝੁਕਾਉਂਦੇ ਹਾਂ ਕਿ ਇਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਲਈ ਆਪਣਾ ਸਰਬੰਸ ਲੁਟਾਇਆ, ਆਪਣਾ ਆਪ ਵਾਰਿਆ, ਆਪਣੇ ਅੱਗੇ ਜਿਹੜਾ ਪਰਿਵਾਰ ਵੀ ਹੈ ਉਹ ਵੀ ਹਿੰਦ ਵਾਸਤੇ ਕੁਰਬਾਨ ਹੋਇਆ। ਅਸੀਂ ਇਹਨਾਂ ਨੂੰ ਕਦੇ ਭੁੱਲ ਨਹੀਂ ਸਕਦੇ। ਇਹ ਹਮੇਸ਼ਾ ਜਦ ਤੱਕ ਸੰਸਾਰ ਰਹੇਗਾ ਉਦੋਂ ਤੱਕ ਹਿੰਦ ਦੀ ਚਾਦਰ ਹਮੇਸ਼ਾ ਯਾਦ ਰਹੇਗੀ। ਸਾਥੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਉਹ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਦਿਹਾੜੇ 'ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਅਤੇ ਜਿੱਥੇ ਵੀ ਨਗਰ ਕੀਰਤਨ ਜਾਂਦਾ ਇਹਦਾ ਪੂਰੇ ਆਪਣੇ ਦਿਲ ਧਰਮ ਮਨ ਨਾਲ ਸਤਿਕਾਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਜੋ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ, ਸਾਰੀ ਸੰਗਤ ਸਿੱਖ ਨਾਮ ਲੇਵਾ ਤੇ ਹਿੰਦੂ ਭਾਈਚਾਰਾ ਸਾਰੇ ਅੱਜ ਮਹਾਰਾਜ ਦਾ ਦਿਹਾੜਾ ਮਨਾਉਣ ਜਾ ਰਹੇ ਆ ਤੇ ਮਨਾਉਣਾ ਵੀ ਚਾਹੀਦਾ ਕਿ ਹਿੰਦ ਦੀ ਚਾਦਰ ਤਾਂ ਹੀ ਕਿਹਾ ਜੇ ਹਿੰਦ ਇਹਨਾਂ ਨੇ ਬਚਾਈ ਹੈ, ਆਪਣਾ ਸੀਸ ਦੇ ਕੇ ਦਿੱਲੀ ਦੇ ਤਖਤ ਤੇ ਜਾ ਕੇ ਆਪਣਾ ਸਿਰ ਠਿੱਕਰ ਭੰਨਿਆ, ਠਿੱਕਰ ਫੋੜ ਦਰੀ ਸਿਰ ਪਰਬ ਕੀਆ ਪਿਆਨ ਤੇਗ ਬਹਾਦਰ ਸੀ ਕਰਿਆ ਕਰੀ ਨਾ ਕਿਨੂੰ ਆਨ।
ਬੋਲੀਏ ਮੁੰਡੇ ਨੂੰ ਬੁਲਾ ਲਓ, ਮੈਂ ਕਹਿ
ਆ ਮਹਾਰਾਜ ਨੇ ਬਚਨ ਉਚਾਰੇ ਤੇ ਸੰਗਤਾਂ ਨੂੰ ਦੱਸਿਆ ਆਪਾਂ ਆਪਣੇ ਇਸ ਵਿਰਸੇ ਨੂੰ ਕਾਇਮ ਰੱਖਣਾ। ਸਾਰੀ ਸੰਗਤ ਨੂੰ ਬੇਨਤੀ ਹੈ ਦਿਹਾੜੇ ਮਨਾਉਣ ਦਾ ਬਲ ਤੇ ਬੁੱਧ ਬਖਸ਼ੇ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਜਸਮੇਰ ਸਿੰਘ ਬਲਸੋਆ ਜੀ, ਗੁਰਦੁਆਰਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਬੰਧਕ, ਮੌਜੂਦਾ ਪ੍ਰਬੰਧਕ ਹਾਂ। ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਨਗਰ ਕੀਰਤਨ ਸੈਂਤੀਵਾਂ ਨਗਰ ਕੀਰਤਨ ਸਜਾ ਰਹੇ ਹਾਂ। ਸੰਗਤਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਹਿੱਸਾ ਲੈਂਦੇ ਹਾਂ। ਅਸੀਂ ਸੰਗਤਾਂ ਨੂੰ ਹੁਣ ਅਪੀਲ ਵੀ ਕਰਦੇ ਹਾਂ, ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਅਮਨ ਸ਼ਾਂਤੀ ਗੱਲ ਵੀ ਮੋਟਰਸਾਈਕਲ ਸਕੂਟਰ ਪਟਾਕਿਆਂ ਤੋਂ ਬਿਨਾਂ ਸਾਰੇ ਸੰਗਤ ਦਾ ਸਹਿਯੋਗ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਜੀਤ ਸਿੰਘ ਝਾਂਪਰ ਅੱਜ ਇੱਥੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ ਨਗਰ ਕੀਰਤਨ ਭਗੜਾਣੇ ਨੌਵੀਂ ਪਾਤਸ਼ਾਹੀ ਤੋਂ ਆਉਂਦੇ ਹਨ, ਉਹਨਾਂ ਵਿੱਚ ਸ਼ਾਮਲ ਹੋਇਆ ਅਮਰੀਕਾ ਤੋਂ ਆ ਕੇ। ਤੇ ਮੈਨੂੰ ਆ ਕੇ ਪਤਾ ਲੱਗਿਆ ਕਿ ਸਾਡੇ ਪਿੰਡ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ, ਅਹ ਭਾਈ ਮਾਨ ਸਿੰਘ ਜੀ ਮਨਹੇੜਾ ਸਾਹਿਬ ਦੇ ਜਿਹੜੇ ਆ ਅਹ ਸਾਹਿਬ ਕਰਮ ਸਿੰਘ ਜੀ, ਬਹੁਤ ਚੰਗੇ ਹੈਗਾ ਸੁਭਾਅ ਇਹਨਾਂ ਦਾ।
ਕਰਮ ਸਿੰਘ।
ਤੇ ਇਹਨਾਂ ਨੂੰ ਕਹਿੰਦੇ ਜਿਵੇਂ ਕੋਈ ਬੰਦਾ ਨਾ ਰੱਜਿਆ ਪੁੱਜਿਆ ਹੁੰਦਾ, ਸਾਰਾ ਕੁਛ ਹੈ ਇਹਨਾਂ ਤੇ ਮਹਾਰਾਜ ਬਖਸ਼ਿਸ਼ ਹੈ, ਇੰਨਾ ਸਬਰ ਹੈ, ਸੰਤੋਖ ਹੈ। ਗੁਰੂ ਮਹਾਰਾਜ ਸਾਨੂੰ ਇਹੋ ਜਿਹੇ ਗ੍ਰੰਥੀ ਸਿੰਘਾਂ ਦੀ ਲੋੜ ਹੈ ਜਿਹੜੇ ਇਹਨੂੰ ਫਿਰ ਆਪਣਾ ਸੰਗਤ ਦਾ ਹੀ ਦਿਲ ਕਰਦਾ ਵੀ ਸੇਵਾ ਕਰੀਏ। ਤੇ ਅਹ ਇਸ ਵਾਸਤੇ ਮੈਂ ਇਹਨਾਂ ਦਾ ਜੀ ਆਇਆਂ ਕਰਦਾ ਤੇ ਅਹ ਪਹਿਲੀ ਵਾਰੀ ਇਹਨਾਂ ਦਾ ਕੀਤਾ। ਬਾਕੀ ਜਿਹੜਾ ਨਗਰ ਕੀਰਤਨ ਸਾਡੇ ਪਿੰਡ ਪਹੁੰਚਿਆ, ਉਹਨਾਂ ਸਾਰੀ ਸੰਗਤਾਂ ਦਾ ਜੀ ਆਇਆਂ ਕਰਦੇ ਹਾਂ ਪਿੰਡ ਝਾਂਪੜ ਦੀ ਸੰਗਤ ਵੱਲੋਂ। ਗੁਰੂ ਤੇਗ ਬਹਾਦਰ ਸਾਹਿਬ ਦੀ ਸਾਡੇ ਇਲਾਕੇ ਤੇ ਬੜੀ ਕਿਰਪਾ ਹੈਗੀ ਹੈ, ਹਰ ਇੱਕ ਜਗ੍ਹਾ ਦਾਸ ਤੇ ਵੀ ਬਹੁਤ ਕਿਰਪਾ ਹੈ ਇਹਨਾਂ ਦੀ। ਆਪ ਹੀ ਅੱਜ ਮੈਂ ਦਾਸ ਹੀ ਸਵੇਰੇ ਹੀ ਪਹੁੰਚਿਆ ਸੀ, ਜਦੋਂ ਪਤਾ ਲੱਗਿਆ ਅੱਜ ਪ੍ਰੋਗਰਾਮ ਹੈ, ਬੜੀ ਖੁਸ਼ੀ ਹੋਈ। ਸੋ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹ ਹਰ ਇੱਕ ਸਾਲ ਇਸੇ ਹੀ ਤਰ੍ਹਾਂ ਸੰਗਤ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਇਹ ਭਗੜਾਣਾ ਸਾਹਿਬ ਤੋਂ ਆਰੰਭ ਹੋ ਕੇ ਕਈ ਪਿੰਡਾਂ ਪਿੰਡਾਂ 'ਚ ਚੱਲ ਕੇ ਇਹਦੀ ਸਮਾਪਤੀ ਸ਼ਾਮ ਨੂੰ ਛੇ ਸਾਢੇ ਛੇ ਵਜੇ ਦੇ ਦੇ ਵਿੱਚ ਭਗੜਾਣਾ ਸਾਹਿਬ ਹੀ ਸਮਾਪਤੀ ਹੁੰਦੀ ਹੈ ਤੇ ਬਹੁਤ ਸਹਿਯੋਗ ਹੈ ਸੰਗਤਾਂ ਦਾ। ਸਾਡਾ ਗੱਤਕਾ ਅਖਾੜਾ ਝਾਂਪਰ ਤੋਂ ਚੱਲ ਰਿਹਾ, ਅਕਾਲੀ ਫੁੱਲਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਆਣ ਥੋੜੇ ਦਿਨਾਂ ਬਾਅਦ ਸ਼ਹੀਦੀ ਦਿਵਸ ਹੈ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ, ਤੇ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ?
ਹਾਂਜੀ ਹਾਂਜੀ ਅਸੀਂ ਮਹਾਰਾਜ ਜੀ ਬ- ਅਪੀਲ ਕਰਦੇ ਹਾਂ ਕਿ ਅੰਮ੍ਰਿਤ ਛਕੋ, ਗੁਰਸਿੱਖ ਬਣੋ, ਨਸ਼ਾ ਛੱਡੋ। ਮਹਾਰਾਜ ਗੁਰੂ ਗੁਰੂ ਮਹਾਰਾਜ ਨੇ ਆਪਣੇ ਲਈ ਪਰਿਵਾਰ ਵਾਰ ਦਿੱਤਾ, ਕੁਰਬਾਨੀਆਂ ਕੀਤੀਆਂ ਬੜੀਆਂ ਜੀ। ਇਹ ਨੀਂਹ ਰੱਖੀ ਹੈ, ਇਹ ਖੂਨ ਖੂਨ ਨਾਲ ਨੀਂਹ ਰੱਖੀ ਹੋਈ ਹੈ। ਬਹੁਤ ਕੁਰਬਾਨੀਆਂ ਹੋਈਆਂ ਜੀ, ਉਹਨਾਂ ਦਾ ਮੁੱਲ ਤਾਰੋ ਮਹਾਰਾਜ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।